W T O ਦੀਆਂ ਨੀਤੀਆਂ ਦੇ ਖਿਲਾਫ ਅੱਜ ਮਾਨਸਾ ਵਿਖੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਕਿਸਾਨ ਜਥੇਬੰਦੀਆਂ ਵੱਲੋਂ ਕੇਂਦਰ ਸਰਕਾਰ ਅਤੇ W T O ਦੇ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਕਿਹਾ ਕਿ ਭਾਰਤ W T O ਦੇ ਵਿੱਚੋਂ ਆਪਣੀ ਮੈਂਬਰਸ਼ਿਪ ਵਾਪਸ ਲਵੇ, ਕਿਉਂਕਿ W T O ਦੀਆਂ ਨੀਤੀਆਂ ਨੂੰ ਲਗਾਤਾਰ ਭਾਰਤ ਦੇ ਵਿੱਚ ਲਾਗੂ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ W T O ਦੀਆਂ ਨੀਤੀਆਂ ਦੇ ਤਹਿਤ ਭਾਰਤ ਦੇ ਵਿੱਚ ਕਿਸਾਨਾਂ ਨੂੰ ਮਿਲਣ ਵਾਲੀਆਂ ਸਹੂਲਤਾਂ ਅਤੇ ਸਬਸਿਡੀਆਂ ਬੰਦ ਕੀਤੀਆਂ ਜਾ ਰਹੀਆਂ ਨੇ। ਇਸ ਤੋਂ ਇਲਾਵਾ ਸਿੱਖਿਆ ਦਾ ਵੀ ਨਿੱਜੀਕਰਨ ਕੀਤਾ ਜਾ ਰਿਹਾ ਹੈ, ਜਿਸ ਤਹਿਤ ਲਗਾਤਾਰ ਦੇਸ਼ ਦੇ ਵਿੱਚ W T O ਦਾ ਵਿਰੋਧ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਦੇਸ਼ ਭਰ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ W T O ਦੇ ਪੁਤਲੇ ਸਾੜੇ ਜਾ ਰਹੇ ਨੇ। ਅੱਜ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਵੀ ਜ਼ਿਲ੍ਹਾ ਕਚਹਿਰੀ ਦੇ ਵਿੱਚ W T O ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕਰਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਭਾਰਤ ਸਰਕਾਰ ਨੂੰ ਅਪੀਲ ਕੀਤੀ ਕਿ W T O ਤੋਂ ਬਾਹਰ ਆਵੇ ਅਤੇ W T O ਦੀਆਂ ਨੀਤੀਆਂ ਨੂੰ ਭਾਰਤ ਦੇ ਵਿੱਚ ਲਾਗੂ ਨਾ ਕੀਤਾ ਜਾਵੇ।
ਕਿਸਾਨ ਮੋਰਚੇ ਦਾ ਜਿਹੜਾ ਸੱਦਾ ਸੀਗਾ ਅੱਠ ਤਰੀਕ ਨੂੰ ਪੂਰੇ ਦੇਸ਼ ਵਿੱਚ ਅਰਥੀਆਂ ਸਾੜਨ ਦਾ, ਅਸੀਂ ਅੱਜ ਦਸ ਤਰੀਕ ਨੂੰ, ਕਿਉਂ ਕੱਲ੍ਹ ਸਾਡੀਆਂ ਮੀਟਿੰਗਾਂ ਸੀਗੀਆਂ। ਅ, ਅ, ਜਿਹੜੇ ਅੱਜ ਦੇ ਰੋਸ ਪ੍ਰਦਰਸ਼ਨ ਤੇ ਪੁਤਲੇ ਫੂਕੇ ਉਹ W T O ਦੇ, ਕਿਉਂਕਿ ਕਹਿਣ ਨੂੰ ਤਾਂ ਸਾਡਾ ਦੇਸ਼ ਕਹਿੰਦੇ ਆਜ਼ਾਦ ਹੈ, ਲੋਕ ਤੇ ਵੋਟਾਂ ਪਾ ਕੇ ਸਰਕਾਰ ਚੁਣਦੇ ਆ, ਪਰ ਨੀਤੀਆਂ ਪਾਲਿਸੀਆਂ ਜਿਹੜੀਆਂ ਉਹ W T O ਦੀ ਸਾਡੀ ਪਾਰਲੀਮੈਂਟ ਦੇ ਵਿੱਚ ਪਾਸ ਹੁੰਦੀ ਹੈ। ਅ, ਜਿਹੜਾ ਵਿਸ਼ਵ ਵਪਾਰ ਸੰਸਥਾ ਦਾ ਜਿਹੜਾ ਡੰਕਲ ਸਮਝੌਤਾ ਉੱਨੀ ਸੌ ਬਾਨਵੇਂ ਦੇ ਵਿੱਚ ਨਰਸਿਮਹਾ ਰਾਓ ਸਰਕਾਰ ਨੇ ਕੀਤਾ ਸੀ, ਉਹਦੇ 'ਚ ਇਹ ਮੰਨ ਕੇ ਆਏ ਹੋਏ ਨੇ ਵੀ ਅਸੀਂ ਸਾਰੀਆਂ ਸਬਸਿਡੀਆਂ ਬੰਦ ਕਰਾਂਗੇ, ਕਿਸਾਨਾਂ ਦੀਆਂ ਫਸਲਾਂ ਦੇ ਭਾਅ ਦੇਣੇ ਬੰਦ ਕਰਨੇ ਆ, ਖਰੀਦ ਬੰਦ ਕਰਨੀ ਹੈ, ਕੁੱਲ ਚੀਜ਼ਾਂ ਤੇ ਜਿਹੜੀ ਸਬਸਿਡੀ ਚਾਹੇ ਗਰੀਬਾਂ ਨੂੰ ਅਨਾਜ ਤੇ ਮਿਲਦੀ ਹੈ ਜਾਂ ਕਿਸਾਨਾਂ ਨੂੰ ਖਾਦਾਂ ਤੇ ਡਬਲਯੂ ਆਪਣਾ ਸੌਰੀ ਡੀਜ਼ਲ ਵਗੈਰਾ ਤੇ ਮਿਲਦੀ ਹੈ, ਉਹ ਬੰਦ ਕਰਨੀ ਹੈ। ਇਦੂ ਗਾਹਾਂ ਜਿੰਨੇ ਸਰਕਾਰੀ ਅਦਾਰੇ ਹੈ, ਬਿਜਲੀ ਬੋਰਡ ਹੈ, ਬੈਂਕਾਂ ਨੇ, ਰੇਲਵੇ ਹੈ, ਪਾਣੀ ਹੈ ਜਾਂ ਸਕੂਲ ਨੇ, ਹਸਪਤਾਲ ਨੇ, ਸਾਰਿਆਂ ਦਾ ਹੌਲੀ ਹੌਲੀ ਇਹਨਾਂ ਨੇ ਭੋਗ ਪਾਉਣਾ ਹੈ। ਉਹ ਨੀਤੀਆਂ ਉਹਨਾਂ ਦੀਆਂ ਨੇ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਸਾਡਾ ਹਿੰਦੁਸਤਾਨ ਦੀ ਸਰਕਾਰ ਜਿਹੜੀ ਉਹ W T O ਦੀ ਮੈਂਬਰ ਬਣੀ ਹੋਈ ਹੈ, ਜਿਹੜੀ ਉਹਨਾਂ ਦੀਆਂ ਨੀਤੀਆਂ ਨੂੰ ਲਾਗੂ ਕਰਦੀ ਹੈ, ਉਹ W T O 'ਚ ਬਾਹਰ ਆਵੇ, ਨੀਤੀਆਂ ਪਾਲਿਸੀਆਂ ਸਾਡੇ ਦੇਸ਼ ਦੇ ਲੋਕਾਂ ਦੇ ਹਿੱਤਾਂ ਮੁਤਾਬਕ ਬਣਨ, ਰੁਜ਼ਗਾਰ ਵਾਲੀ ਆਵੇ, ਹਰੇਕ ਦਾ ਇਲਾਜ ਫ੍ਰੀ ਹੋਵੇ, ਹਰੇਕ ਨੂੰ ਜਿਹੜੀ ਵਿੱਦਿਆ ਫ੍ਰੀ ਦਿੱਤੀ ਜਾਵੇ, ਜਿਹੜਾ ਕੋਈ ਕੰਮ ਕਰਦਾ ਹੈ ਕਿਸਾਨਾਂ ਦੇ ਲਾਗਤ ਖਰਚੇ ਘਟਾ ਕੇ ਉਹਨਾਂ ਦੀ ਫਸਲਾਂ ਦੇ ਭਾਅ ਤੇ ਆਉਣ, ਗਰੀਬਾਂ ਨੂੰ ਸਸਤਾ ਅਨਾਜ ਦੀ ਜਿਹੜੀ ਅਹ, ਸਕੀਮਾਂ ਨੂੰ ਵਧਾਇਆ ਜਾਵੇ, ਇਸੇ ਤਰ੍ਹਾਂ ਬੇਰੁਜ਼ਗਾਰੀ ਦੂਰ ਕਰਨ ਲਈ ਇੱਥੋਂ ਦੇ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਇਸ ਕਰਕੇ ਅਸੀਂ ਪੁਤਲਾ ਫੂਕ ਕੇ ਉਹਦਾ ਰੋਸ ਜਿਹੜਾ ਜ਼ਾਹਰ ਕੀਤਾ ਤੇ ਮੰਗ ਕਰਦੇ ਹਾਂ ਕਿ W T O ਤੋਂ ਭਾਰਤ ਸਰਕਾਰ ਬਾਹਰ ਆਵੇ।
ਇਹ ਪੂਰੇ ਭਾਰਤ ਦੇ ਅੰਦਰ ਸੱਦਾ ਦਿੱਤਾ ਹੋਇਆ ਸੀ ਕਿ ਜਿਹੜਾ W T O ਹੈ, ਜਿਹਦੀਆਂ ਨੀਤੀਆਂ ਬਕਾਇਦਾ ਸਾਡੇ ਮੁਲਕ ਦੇ ਵਿੱਚ ਵੀ ਲਾਗੂ ਹੋ ਰਹੀਆਂ, ਦੂਜੇ ਮੁਲਕਾਂ ਦੇ ਵਿੱਚ ਵੀ ਲਾਗੂ ਹੋ ਰਹੀਆਂ, ਤੇ ਉਹ ਨੀਤੀਆਂ ਦੇ ਤਹਿਤ ਸਾਡੇ ਲੋਕਾਂ ਕੋਲੋਂ ਕੁੱਲ ਰੁਜ਼ਗਾਰ ਹੈ ਜਿਹੜਾ ਉਹ ਖੋਹਿਆ ਜਾ ਰਿਹਾ ਹੈ, ਭਾਵੇਂ ਉਹ ਜ਼ਮੀਨਾਂ ਹੈ, ਭਾਵੇਂ ਉਹ ਕੋਈ ਹੋਰ ਸਾਡੇ ਪਬਲਿਕ ਅਦਾਰੇ ਹੈ।
ਇਸ ਕਰਕੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਵੇਂ ਅੱਠ ਨੂੰ ਸੱਦਾ ਦਿੱਤਾ ਗਿਆ ਸੀ, ਪਰ ਅਸੀਂ ਦਸ ਤਰੀਕ ਨੂੰ ਇਸ ਕਰਕੇ ਇਹਦੇ ਪੁਤਲੇ ਸਾੜ ਰਹੇ ਹਾਂ ਕਿਉਂਕਿ ਪਹਿਲਾਂ ਸਾਡੇ ਮਤਲਬ ਮੀਟਿੰਗਾਂ ਚੱਲ ਰਹੀਆਂ ਸੀ। ਇਸ ਕਰਕੇ ਅਸੀਂ ਇਹ W T O ਦਾ ਜਿਹੜਾ ਪੁਤਲਾ ਸਾੜਿਆ, ਕਿਉਂਕਿ ਜਿਹੜਾ W T O ਵਿਸ਼ਵ ਵਪਾਰ ਸੰਸਥਾ ਹੈ, ਜਿਹੜੀ ਸਰਮਾਏਦਾਰ ਮੁਲਕਾਂ ਦੀ ਇੱਕ ਜਥੇਬੰਦੀ ਹੈ, ਸੰਸਥਾ ਹੈ, ਜਿਨ੍ਹਾਂ ਦੇ ਵਿੱਚ America, German, Japan, France, England ਵਰਗੇ ਜਿਹੜੇ ਸਰਮਾਏਦਾਰ ਮੁਲਕ ਹੈ, ਜਿਨ੍ਹਾਂ ਦੀਆਂ ਨੀਤੀਆਂ ਇਹ ਹੈ ਕਿ ਗਰੀਬ ਮੁਲਕਾਂ ਦੇ ਲੋਕਾਂ ਦੀ ਲੁੱਟ ਕਰਨੀ ਹੈ, ਲੁੱਟ ਕਰਕੇ ਆਪਦੇ ਦੇਸ਼ ਦੇ ਵਿੱਚ ਲੈ ਕੇ ਜਾਣੀ ਹੈ। ਇਸ ਕਰਕੇ ਉਹ W T O ਦੀਆਂ ਨੀਤੀਆਂ ਦੇ ਤਹਿਤ ਸਾਡੇ ਲੋਕਾਂ ਕੋਲੇ ਜਿਹੜੇ ਕੁਝ ਪਹਿਲਾਂ ਰੁਜ਼ਗਾਰ ਸੀ, ਉਹ ਬਹੁਤ ਵੱਡੀ ਪੱਧਰ ਤੇ ਇਹਨਾਂ ਨੀਤੀਆਂ ਦੇ ਤਹਿਤ ਸਾਡੇ ਲੋਕਾਂ ਕੋਲੋਂ ਖੋਹ ਲਿਆ ਗਿਆ, ਤੇ ਜਿਹੜੀ ਚੂਣ ਭੂਣ ਸਾਡੇ ਲੋਕਾਂ ਕੋਲੇ ਥੋੜੀ ਬਹੁਤੀ ਬਚੀ ਹੈ, ਉਹ ਵੀ W T O ਦੀਆਂ ਨੀਤੀਆਂ ਦੇ ਤਹਿਤ ਸਾਡੇ ਦੇਸ਼ ਦੇ ਜਿਹੜੇ ਹਾਕਮ ਹੈ, ਆਪੋ ਆਪਣੀਆਂ ਜਦੋਂ ਸਰਕਾਰਾਂ ਸੀ, ਉਹਨਾਂ ਸਾਰੀਆਂ ਸਰਕਾਰਾਂ ਦੇ ਰੰਗ ਦੇ ਵਿੱਚ ਹੀ ਉਹਨਾਂ ਸਾਰੇ ਹਾਕਮਾਂ ਨੇ ਇਹ W T O ਦੀਆਂ ਨੀਤੀਆਂ ਜਿਹੜੀਆਂ ਉਹ ਲਾਗੂ ਕੀਤੀਆਂ। ਮੋਦੀ ਹਕੂਮਤ ਵੀ ਇਹ W T O ਦੀਆਂ ਨੀਤੀਆਂ ਜਿਹੜੀਆਂ ਪੂਰੇ ਜ਼ੋਰ ਦੇ ਨਾਲ ਲਾਗੂ ਕਰ ਰਹੀਆਂ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਹੁਣ ਲੋਕ ਜਦੋਂ ਲੋਕਾਂ ਤੋਂ ਚੂਣ ਭੂਣ ਖੋਹਣੀ ਹੈ, ਲੋਕਾਂ ਨੇ ਉੱਠਣਾ ਹੈ, ਲੋਕਾਂ ਦੀ ਲਹਿਰ ਬਣਨੀ ਹੈ। ਉਹ ਲਹਿਰ ਨੂੰ ਦਬਾਉਣ ਦੇ ਵਾਸਤੇ ਭਾਵੇਂ ਮੋਦੀ ਹਕੂਮਤ ਪਿਛਲੇ ਦਿਨਾਂ ਦੇ ਵਿੱਚ ਤਿੰਨ ਫੌਜਦਾਰੀ ਕਾਨੂੰਨ ਹੈ ਜਿਹੜੀ ਉਹ ਲੈ ਕੇ ਆਈ ਹੈ। ਉਹ ਫੌਜਦਾਰੀ ਕਾਨੂੰਨਾਂ ਦਾ ਵੀ ਮਤਲਬ ਇਹ ਹੈ, ਭਾਵੇਂ ਮੋਦੀ ਹਕੂਮਤ ਕਹਿ ਰਹੀ ਹੈ ਕਿ ਅਸੀਂ ਇਹ ਅਪਰਾਧੀ ਹੈ ਜਿਹੜੇ ਉਹਨਾਂ ਤੇ ਇਹ ਕਾਨੂੰਨ ਲਾਗੂ ਹੋਣਗੇ ਜਾਂ ਜਿਹੜੇ ਦੇਸ਼ ਦੀ ਏਕਤਾ ਅਖੰਡਤਾ ਨੂੰ ਖਤਰਾ ਬਣੇ ਹੋਏ ਹੈ ਉਹਨਾਂ ਤੇ ਲਾਗੂ ਹੋਣਗੇ, ਪਰ ਅਸਲ ਦੇ ਵਿੱਚ ਉਹਨਾਂ ਤੇ ਘੱਟ ਲਾਗੂ ਹੋਣੇ ਆ। ਜਿਹੜੇ ਲੋਕ ਲੜਦੇ ਆ, ਜਿਹੜੇ ਸੰਘਰਸ਼ ਕਰਦੇ ਆ, ਜਿਨ੍ਹਾਂ ਦੀਆਂ ਲਹਿਰਾਂ ਮੋਦੀ ਹਕੂਮਤ ਦੇ ਖਿਲਾਫ ਉੱਠ ਰਹੀਆਂ, W T O ਦੇ ਖਿਲਾਫ ਉੱਠ ਰਹੀਆਂ, ਸਾਮਰਾਜੀ ਮੁਲਕਾਂ ਦੇ ਖਿਲਾਫ ਉੱਠ ਰਹੀਆਂ, ਅਸਲ 'ਚ ਉਹ ਕਾਨੂੰਨ ਉਹਨਾਂ ਲੋਕਾਂ ਤੇ ਲਾਗੂ ਕਰਨ ਵਾਸਤੇ ਲਿਆਂਦੇ ਆ ਤਾਂ ਕਿ ਲੋਕ ਡਰ ਜਾਣ, ਲੋਕ ਅੰਦਰ ਵੜ ਜਾਣ। ਪਰ ਇਹ ਇਤਿਹਾਸ ਪਿਆ, ਲੋਕ ਕਦੇ ਕਾਨੂੰਨਾਂ ਤੋਂ ਡਰੇ ਨਹੀਂ ਹੈ। ਜੇ ਲੋਕ ਕਾਨੂੰਨਾਂ ਤੋਂ ਡਰਦੇ ਹੁੰਦੇ ਤਾਂ ਇੱਥੇ ਸਾਡੇ ਮੁਲਕ ਦੇ ਅੰਦਰ ਅੰਗਰੇਜ਼ਾਂ ਦਾ ਰਾਜ ਹੋਣਾ ਸੀ। ਇਸ ਕਰਕੇ ਅਸੀਂ ਇਹ ਲੋਕਾਂ ਨੂੰ ਚੇਤਨ ਕਰਨ ਵਾਸਤੇ ਕਿ ਅੱਜ W T O ਦਾ ਪੁਤਲਾ ਇਸ ਕਰਕੇ ਸਾੜਿਆ ਜਾ ਰਿਹਾ ਹੈ ਕਿ ਭਾਰਤ ਹਕੂਮਤ ਹੈ ਜਿਹੜੀ, ਜਿਹਦੀ ਜ਼ੋਰਦਾਰ ਪਿਛਲੇ ਦਿਨਾਂ ਦੇ ਵਿੱਚ ਮੰਗ ਉੱਠੀ ਹੋਈ ਹੈ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਿ W T O ਤੋਂ ਭਾਰਤ ਹਕੂਮਤ ਹੈ ਜਿਹੜੀ ਉਹ ਬਾਹਰ ਆਵੇ।
ਸਾਡੀ ਜਥੇਬੰਦੀ ਵੱਲੋਂ ਫੈਸਲਾ ਕੀਤਾ ਗਿਆ ਹੈ ਕਿ ਭਾਰਤ ਸਰਕਾਰ W T O ਤੋਂ ਬਾਹਰ ਆਵੇ, ਕਿਉਂਕਿ ਭਾਰਤ ਸਰਕਾਰ ਦੀ ਜਦੋਂ ਵੀ W T O ਨਾਲ ਮੀਟਿੰਗ ਹੁੰਦੀ ਹੈ, ਉਹ ਬਕਾਇਦਾ ਮੰਨਦੇ ਨੇ ਵੀ ਸਾਨੂੰ ਜਿਹੜਾ ਅਨਾਜ ਹੈ ਉਹ ਖਰੀਦਣਾ ਵੀ ਪੈਣਾ ਹੈ, ਜਨਤਕ ਵੰਡ ਪ੍ਰਣਾਲੀ ਤਹਿਤ ਅੱਸੀ ਕਰੋੜ ਲੋਕਾਂ ਨੂੰ ਜਿਹੜਾ ਅਸੀਂ ਅਨਾਜ ਦਿੰਦੇ ਹਾਂ ਉਹ ਦੇਣਾ ਵੀ ਪੈਣਾ ਹੈ। ਉੱਥੇ ਉਹ ਜਿਹੜੀ ਸਾਡੀ ਗੱਲ ਅਸੀਂ ਰੱਖਦੇ ਹਾਂ, ਭਾਰਤ ਸਰਕਾਰ ਸਾਡੀ ਹਾਂ ਨਾਲ ਹਾਂ ਮਿਲਾਉਂਦੀ ਹੈ, ਪਰ ਇੱਥੇ ਭਾਰਤ ਆ ਕੇ ਉਹ ਸਾਡੀ ਗੱਲ ਮੰਨਣ ਨੂੰ ਤਿਆਰ ਨਹੀਂ। ਸੋ ਅਸੀਂ ਕਹਿੰਦੇ ਹਾਂ ਵੀ ਭਾਰਤ ਸਰਕਾਰ ਆ ਜਿਹੜੀ W T O ਤੋਂ ਬਾਹਰ ਆਵੇ।